ਪਤਾ ਨਹੀਂ ਤੁਹਾਨੂੰ ਕੀ ਨਾਂ ਆਪਣਾ, ਅੱਜ ਕਿਹਨੂੰ ਮਿਲਣ ਵਾਸਤੇ ਆਏ ਹੋ ਤੇ ਕੀ ਮੰਗ ਆ ਤੁਹਾਡੀ?
ਜਸਵੀਰ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਸਾਡੀ ਮੰਗ ਇਹ ਆ ਕਿ ਆਪਾਂ ਇਹ ਜਿਹੜੇ ਸਾਡੇ ਜਗਾੜੂ ਰੇਹੜੀਆਂ ਆਮ ਤੌਰ ਤੇ ਸਾਰੇ ਮੁਲਾਜ਼ਮਾਂ ਨੂੰ ਦੇਖਣ ਨੂੰ ਮਿਲਦੀਆਂ ਹਨ, ਤੇ ਇਹਨਾਂ ਨੂੰ ਬੰਦ ਕਰਾਉਣ ਵਾਸਤੇ ਆਪਾਂ ਆਏ ਹਾਂ ਕਿ ਇਹਨਾਂ ਮੁਲਾਜ਼ਮਾਂ ਨੂੰ ਤੇ ਇਹ ਦਿਖਦੀਆਂ ਨਹੀਂ, ਇਹਨਾਂ ਨੂੰ ਸਿਰਫ ਗੱਡੀਆਂ ਵਾਲੇ ਦਿਖਦੇ ਹਨ ਜਿਨ੍ਹਾਂ ਉੱਤੇ ਇਹ ਚਲਾਨ ਕੱਟਦੇ ਹਨ।
ਕੀ ਮੰਗ ਲੈ ਕੇ ਆਏ ਹੋ, ਕੀ ਹੋਣਾ ਚਾਹੀਦਾ ਵਾ?
ਸਾਡੀ ਮੰਗ ਇਹੋ ਹੀ ਆ ਡੀਸੀ ਸਾਹਿਬ ਕੋਲ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਗੱਡੀਆਂ ਚੱਲਦੀਆਂ ਇਹਨਾਂ ਨੂੰ ਥੋੜ੍ਹੀ ਰਾਹਤ ਮਿਲੇ, ਇਹਨਾਂ ਨੂੰ ਇਹ ਕਮਾਈ ਦਾ ਸਾਧਨ ਬਣੇ ਇਹਨਾਂ ਦਾ, ਤੇ ਰੋਜੀ ਰੋਟੀ ਕਮਾ ਕੇ ਆਪਣੇ ਬੱਚਿਆਂ ਨੂੰ ਇਹ ਪਾਲ ਪੋਸ਼ਣ ਕਰ ਸਕਣ।
ਇਹ ਜਿਹੜੇ ਮੋਟਰਸਾਈਕਲ ਲਾ ਕੇ ਲਾਏ ਸਾਰੇ ਦੋ ਨੰਬਰ ਹੁੰਦੇ ਜਾਂ ਕਿੱਦਾਂ, ਕੀ ਹਿਸਾਬ ਤੁਹਾਡਾ?
ਇਹ ਜਿਹੜੇ ਮੋਟਰਸਾਈਕਲ ਆਇਆ, ਇਹ ਵੇਖੋ, ਇਹ ਤੇ ਸਾਰੀ ਜਿਹੜੀ ਰਿਪੋਰਟ ਆ, ਇਹ ਇਹ ਡੀਸੀ ਸਾਹਿਬ ਕੋਲ ਸਾਰੀ ਰਿਪੋਰਟ ਹੈਗੀ ਆ। ਜਿੰਨੇ ਇਹ ਚੋਰੀ ਦੇ ਮੋਟਰਸਾਈਕਲ ਨੇ, ਜਿਹੜਾ ਵੀ ਮੋਟਰਸਾਈਕਲ ਚੋਰੀ ਹੁੰਦਾ ਹੈ ਡੀਸੀ ਸਾਹਿਬ ਕੋਲ ਰਿਪੋਰਟ ਪਹੁੰਚਦੀ ਆ, ਤੇ ਹਜ਼ਾਰਾਂ ਦੇ ਹਿਸਾਬ ਨਾਲ ਮੋਟਰਸਾਈਕਲ ਚੋਰੀ ਹੋਏ ਗੁਰਦਾਸਪੁਰ ਦੇ ਵਿੱਚ ਫੜੇ ਵੀ ਗਏ ਆ। ਤੇ ਸਾਰੇ ਮੋਟਰਸਾਈਕਲ ਇਹੋ ਕੰਮ ਹੁੰਦੇ ਆ, ਰੇਹੜੀਆਂ ਦੇ ਕੰਮ ਹੁੰਦੇ ਆ। ਇਸ ਕਰਕੇ ਚੋਰੀ ਦੇ ਮੋਟਰਸਾਈਕਲ ਰੇਹੜੀਆਂ ਬਣਾ ਕੇ ਇਹ ਕਮਾਈ ਕਰਦੇ ਹਨ, ਤੇ ਜਿਹੜੇ ਟੈਕਸ ਦਿੰਦੇ ਹਨ ਉਹ ਅੱਜ ਭੁੱਖੇ ਮਰਦੇ ਆ। ਅੱਜ ਇਹਨਾਂ ਨੂੰ ਸੜਕਾਂ ਤੇ ਉਤਰਨਾ ਪੈ ਗਿਆ। ਇਸ ਕਰਕੇ ਸਾਡੀ ਮੰਗ ਹੈ ਕਿ ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ, ਤੇ ਇਹੀ ਸਾਡੀ ਇਹ ਖਾਸ ਸਾਡੇ ਜਿਹੜੇ ਟੈਕਸ, ਜੇ ਇਹਨਾਂ ਨੂੰ ਨਹੀਂ ਬੰਦ ਕਰਨਾ ਤਾਂ ਫਿਰ ਸਾਡੇ ਟੈਕਸ ਮਾਫ ਕਰ ਦੇਣ ਤੇ ਬਰਾਬਰ ਹੀ ਕੰਮ ਹੋ ਜੇ, ਰੇਹੜਾ ਰੇਹੜਾ ਘੋੜਾ ਇੱਕ ਹੀ ਹੋ ਜੇ ਬੜਾ।
ਹਾਂ, ਪੁੱਛ ਨਹੀਂ ਨਾ ਕਰੋ, ਇੱਕ ਟੈਕਸ ਕੁਆਟਰ ਕਰੋ।